ਹੁਣ 100 ਦੇ ਵਿੱਚੋਂ 90% ਨੂੰ ਨਹੀਂ ਪਤਾ। ਸਾਰੇ ਕਈ ਫੋਨ ਵੀ ਆਉਣਗੇ, ਕਥਾ ਲਾਈਵ 'ਚ ਵੀ ਬੋਲੀ ਵੀ ਆਹ ਬਚਨ ਬੜਾ ਪਿਆਰਾ ਲੱਗਾ, ਵਾਕਿਆ ਹੀ ਗੁਰਦੁਆਰੇ ਜਾਂਦਿਆਂ 60 ਸਾਲ ਹੋ ਗਏ ਸੀ, ਅੱਗੇ ਅੱਗੇ ਸੰਗਤ ਜਾ ਰਹੀ, ਮਗਰ ਮਗਰ ਸਾਰੇ ਪਰਕਰਮਾ ਕਰ ਰਹੇ, ਪਰ ਇਹਦਾ ਮਤਲਬ ਨਹੀਂ ਪਤਾ। ਇਹਦਾ ਮਤਲਬ ਮੈਂ ਪ੍ਰਣ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਵੀ ਅੱਜ ਤੋਂ ਬਾਅਦ ਮੈਂ ਉਹ ਕੰਮ ਕਰੂੰ ਜੋ ਗੁਰੂ ਜੀ ਤੁਸੀਂ ਕਹੋਗੇ, ਪਰ ਕੀਤਾ ਇੱਕ ਵੀ ਨਹੀਂ। ਆਖੋ ਸਤਨਾਮ। ਮਹਾਰਾਜ ਨੇ ਆਖਿਆ ਝੂਠ ਨਾ ਬੋਲੀ, ਮੇਰਾ ਗੁਜ਼ਾਰਾ ਹੀ ਨਹੀਂ ਹੈਗਾ। ਮਹਾਰਾਜ ਕਹਿੰਦੇ ਨਿੰਦਿਆ ਨਾ ਕਰੀ, ਨਿੰਦਾ ਭਲੀ ਕਿਸੇ ਕੀ ਮਨਮੁਖ ਮੁਗਧ। ਆਪਾਂ ਰਹਿ ਨਹੀਂ ਸਕਦੇ, ਚਾਹ ਦਾ ਕੱਪ ਪੀਂਦੇ ਵੀ ਕਿੰਨਿਆਂ ਦੀ ਨਿੰਦਿਆ ਕਰ ਜਾਂਦੇ। ਫਿਰ ਮਹਾਰਾਜ ਨੇ ਆਖਿਆ ਕਿਸੇ ਦਾ ਹੱਕ ਨਾ ਖਾਈ, ਕਿਸੇ ਦਾ ਦਿਲ ਨਾ ਦੁਖਾਈ, ਕਿਸੇ ਨੂੰ ਧੱਕਾ ਨਾ ਲਾਈ। ਕਿ ਗੁਰਦੁਆਰੇ ਜਾਣ ਵਾਲੇ ਮਨੁੱਖ ਨੂੰ ਆਹ ਗੱਲਾਂ ਫੋਲੋ ਕੀਤੀਆਂ? ਇੱਕ ਵੀ ਗੱਲ ਜ਼ਿੰਦਗੀ 'ਚ ਧਾਰੀ ਨਹੀਂ। ਪੌੜੀ ਪੌੜੀ ਚੜ੍ਹਦਾ ਰਿਹਾ, ਕਦੇ ਅਸਲੀ ਪੌੜੀ ਚੜ੍ਹਿਆ ਹੀ ਨਹੀਂ। ਭੱਜ ਭੱਜ ਜਾਂਦਾ ਮੰਦਰ ਮਸੀਤੀ ਗੁਰਦੁਆਰੇ, ਕਦੇ ਆਪਣੇ ਅੰਦਰ ਵੜਿਆ ਹੀ ਨਹੀਂ। ਸਭ ਤੋਂ ਵੱਡੀ ਗੱਲ ਅੰਦਰ ਦੀ ਖੇਡ ਹੈ। ਗੁਰਬਾਣੀ ਦੀ ਰੂਹਾਨੀਅਤ ਦੇ ਅੰਦਰ ਜਾਵਾਂਗੇ ਤੇ ਫਿਰ ਪਤਾ ਲੱਗਦਾ ਹੈ।